ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਣਾ ਤਾਂ ਜੀ ਫਿਰ ਬਲੌਗ ਪਤਾ ਹੀ ਹੈ ਤੁਹਾਨੂੰ, ਦੁਪਹਿਰ ਤੋਂ ਹੀ ਮੈਂ ਜ਼ਿਆਦਾਤਰ ਸਟਾਰਟ ਕਰਦੀ ਹੁੰਦੀ ਹਾਂ। ਸਵੇਰ ਦੇ ਟਾਈਮ ਨਹੀਂ ਮੈਂ ਬਲੌਗ ਬਣਾਉਂਦੀ ਹੈਗੀ, ਬਹੁਤ ਘੱਟ ਬਣਾਉਂਦੀ ਹਾਂ, ਕਿਉਂਕਿ ਸਵੇਰੇ ਸਵੇਰੇ ਇੰਨਾ ਜ਼ਿਆਦਾ ਕੰਮ ਮੈਨੂੰ ਹੁੰਦਾ ਵੀ ਨਹੀਂ ਹੈਗਾ। ਡਾਕਟਰ ਸਾਹਿਬ ਨੂੰ ਇੱਕ ਰੋਟੀ ਬਣਾ ਕੇ ਦੇਣੀ ਹੁੰਦੀ ਹੈ ਤੇ ਬਸ, ਜ਼ਿਆਦਾ ਟਾਈਮ ਹੋਰ ਕੁਛ ਆਪਾਂ ਨੂੰ ਕਰਨ ਲਈ ਹੁੰਦਾ ਨਹੀਂ ਹੈ। ਤੇ ਇਸ ਕਰਕੇ ਮੈਂ ਦੁਪਹਿਰ ਤੋਂ ਹੀ ਆਪਣੀ ਜਿਹੜੀ ਰੂਟੀਨ ਹੈਗੀ ਆ ਬਲੌਗ ਬਣਾਉਣ ਦੀ, ਉਹ ਸਟਾਰਟ ਕਰਦੀ ਹੁੰਦੀ ਹਾਂ। ਤੇ ਅੱਜ ਜਿਹੜਾ ਵੀ ਮੈਂ ਬਣਾਵਾਂਗੀ ਅੱਜ, ਤੇ ਅੱਜ ਮੈਂ ਨਾ ਅਰਬੀ ਦੀ ਸਬਜ਼ੀ ਬਣਾਵਾਂਗੀ। ਤੇ ਅਰਬੀ ਚਲੋ ਜੀ ਮੈਂ ਦਿਖਾਉਂਦੀ ਹਾਂ ਮੈਂ ਕਿਸ ਤਰੀਕੇ ਦੇ ਨਾਲ ਬਣਾਵਾਂਗੀ ਅਰਬੀ, ਉਹਦੀ ਰੈਸਪੀ ਸ਼ੇਅਰ ਕਰਾਂਗੀ। ਦੇਖੋ ਜੀ, ਮੈਂ ਅਰਬੀ ਲੈ ਲਈ ਹੈ ਤੇ ਪਹਿਲਾਂ ਮੈਂ ਇਹਨੂੰ ਛਿੱਲ ਲਵਾਂ। ਲਓ ਜੀ, ਅਰਬੀ ਆਪਾਂ ਛਿੱਲ ਲਈ ਹੈ। ਕਰਾਂਗੇ ਜੀ ਅਰਬੀ ਨੂੰ ਡੀਪ ਫਰਾਈ। ਤੇਲ ਆਪਾਂ ਜੀ ਪਾ ਲਿਆ ਕੜਾਹੀ ਵਿੱਚ, ਡੀਪ ਫਰਾਈ ਕਰਾਂਗੇ। ਆਪਾਂ ਜੀ ਮੀਡੀਅਮ ਫਲੇਮ ਦੇ ਉੱਪਰ ਇਹਨੂੰ ਹੁਣ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਦੇਖੋ ਜੀ, ਆਪਣੀ ਅਰਬੀ ਹੋ ਰਹੀ ਹੈ ਜੀ ਫਰਾਈ, ਤੇ ਆਪਾਂ ਮੀਡੀਅਮ ਫਲੇਮ ਦੇ ਉੱਪਰ ਕਰ ਰਹੇ ਹਾਂ, ਤੇ ਇਹਦੇ ਨਾਲ ਨਾ ਫਿਰ ਅੰਦਰੋਂ ਵੀ ਚੰਗੀ ਤਰ੍ਹਾਂ ਪੱਕ ਜਾਂਦੀ ਹੈ। ਜੇ ਆਪਾਂ ਹਾਈ ਫਲੇਮ 'ਤੇ ਰੱਖਾਂਗੇ, ਉੱਪਰੋਂ ਉੱਪਰੋਂ ਸੜ ਜਾਊਗੀ। ਤੇ ਇਸ ਕਰਕੇ ਆਪਾਂ ਮੀਡੀਅਮ ਫਲੇਮ ਦੇ ਉੱਪਰ ਹੀ ਇਹਨੂੰ ਫਰਾਈ ਕਰਿਆ ਹੈ।
ਦੇਖੋ, ਆਪਣੀ ਅਰਬੀ ਗੋਲਡਨ ਬਰਾਊਨ ਹੋ ਗਈ ਹੈ।
ਹੁਣ ਆਪਾਂ ਜੀ ਇਹ ਅਰਬੀ ਦੇ ਦੋ ਦੋ ਟੁਕੜੇ ਕਰ ਦੇਵਾਂਗੇ, ਕਿਉਂਕਿ ਜਦੋਂ ਆਪਾਂ ਫਰਾਈ ਕਰੀ ਸੀ ਉਦੋਂ ਇਹ ਸਾਬੁਤ ਸੀ, ਤੇ ਹੁਣ ਇਸ ਕਰਕੇ ਆਪਾਂ ਇਹਨੂੰ ਦੋ ਹਿੱਸਿਆਂ, ਦੋ ਟੁਕੜਿਆਂ ਵਿੱਚ ਕੱਟਾਂਗੇ, ਕਿਉਂਕਿ ਜਦੋਂ ਆਪਾਂ ਤੜਕਾ ਲਗਾਵਾਂਗੇ ਨਾ ਚੰਗੀ ਤਰ੍ਹਾਂ, ਫਿਰ ਇਹਦੇ ਵਿੱਚ ਮਸਾਲਾ ਮਿਕਸ ਹੋ ਜਾਊਗਾ। ਲਓ ਜੀ, ਆਪਾਂ ਹੁਣ ਕਰ ਰਹੇ ਹਾਂ ਤੜਕੇ ਦੀ ਤਿਆਰੀ। ਤੇ ਪਹਿਲਾਂ ਆਪਾਂ ਪਿਆਜ਼, ਲਸਣ ਤੇ ਅਦਰਕ ਨੂੰ ਗ੍ਰਾਈਂਡ ਕਰਾਂਗੇ। ਚਲੋ ਲਗਾਉਂਦੇ ਹਾਂ ਜੀ ਆਪਾਂ ਤੜਕਾ। ਤੇ ਕੜਾਹੀ ਆਪਾਂ ਰੱਖ ਲਈ ਹੈ ਤੇ ਪਾਵਾਂਗੇ ਜੀ ਇਹਦੇ ਵਿੱਚ ਸਰ੍ਹੋਂ ਦਾ ਤੇਲ।
ਤੇਲ ਆਪਾਂ ਇਹਦੇ ਵਿੱਚ ਹੀ ਲੈ ਲੈਂਦੇ ਹਾਂ।
ਸਰ੍ਹੋਂ ਦਾ ਤੇਲ ਆਪਾਂ ਜਿਹੜਾ ਜਿਹਦੇ ਵਿੱਚ ਅਰਬੀ ਨੂੰ ਫਰਾਈ ਕੀਤਾ ਸੀ, ਉਹੀ ਆਪਾਂ ਤੇਲ ਲੈ ਲਾਂਗੇ।
ਤੇਲ ਹੋ ਗਿਆ ਜੀ ਗਰਮ ਤੇ ਹੁਣ ਪਾ ਦਿੰਦੇ ਆਪਾਂ ਜੀਰਾ ਵਿੱਚ, ਤੇ ਨਾਲ ਹੀ ਆਪਾਂ ਇਹਦੇ ਵਿੱਚ ਸਾਬਤ ਧਨੀਆ ਪਾਇਆ ਥੋੜ੍ਹਾ ਜਿਹਾ। ਇਹ ਹੈਗੇ ਜੀ ਹਿੰਗ, ਥੋੜ੍ਹਾ ਜਿਹਾ ਆਪਾਂ ਹਿੰਗ ਪਾਵਾਂਗੇ। ਤੇ ਕਿਉਂਕਿ ਨਾ ਜਿਹੜੀ ਅਰਬੀ ਹੁੰਦੀ ਹੈ ਬੈ ਵਾਦੀ ਵਾਲੀ ਹੁੰਦੀ ਹੈ, ਇਸ ਕਰਕੇ ਆਪਾਂ ਇਹਦੇ ਵਿੱਚ ਮਸਾਲੇ ਥੋੜ੍ਹੇ ਜਿਹੇ ਜ਼ਿਆਦਾ ਪਾਵਾਂਗੇ ਔਰ ਹਿੰਗ ਇਸ ਕਰਕੇ ਆਪਾਂ ਪਾ ਰਹੇ ਹਾਂ। ਤੇ ਪਾ ਦਿੱਤਾ ਜੀ ਆਪਾਂ ਪਿਆਜ਼। ਪਹਿਲਾਂ ਆਪਾਂ ਜੀ ਪਿਆਜ਼ ਨੂੰ ਬਰਾਊਨ ਹੋਣ ਤੱਕ ਭੁੰਨਾਂਗੇ ਤੇ ਉਸ ਤੋਂ ਬਾਅਦ ਪਾਉਂਦੇ ਜੀ ਟਮਾਟਰ ਤੇ ਹਰੀਆਂ ਮਿਰਚਾਂ ਦਾ ਪੇਸਟ, ਤੇ ਨਾਲ ਹੀ ਆਪਾਂ ਜੀ ਆਮ ਮਸਾਲੇ ਜਿਹੜੇ ਹੁੰਦੇ ਆਪਣੇ ਨਮਕ, ਮਿਰਚ, ਹਲਦੀ ਤੇ ਸੁੱਕਾ ਧਨੀਆ ਜਿਹੜਾ ਕੁੱਟਿਆ ਹੋਇਆ ਉਹ ਪਾਵਾਂਗੇ। ਤੇ ਫਿਰ ਆਪਾਂ ਚੰਗੀ ਤਰ੍ਹਾਂ ਗਰੇਵੀ ਤਿਆਰ ਕਰਾਂਗੇ ਜੀ, ਉਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਗਰੇਵੀ ਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ। ਇੱਧਰ ਜੀ ਆਪਣਾ ਚੰਗੀ ਤਰ੍ਹਾਂ ਗਰੇਵੀ ਤਿਆਰ ਹੋ ਗਈ ਹੈ, ਮਸਾਲਾ ਪੱਕ ਗਿਆ ਤੇ ਹੁਣ ਆਪਾਂ ਫਰਾਈ ਕੀਤੀ ਹੋਈ ਅਰਬੀ ਵਿੱਚ ਪਾ ਦੇਵਾਂਗੇ। ਥੋੜ੍ਹਾ ਮਸਾਲਾ ਮਿਕਸ ਹੋਣ ਤੱਕ ਜੇ ਆਪਾਂ ਇਹਨੂੰ ਪਕਾਵਾਂਗੇ ਅਰਬੀ ਨੂੰ, ਫਿਰ ਆਪਾਂ ਥੋੜ੍ਹਾ ਜਿਹਾ ਹੋਰ ਪਾਣੀ ਲੋੜ ਮੁਤਾਬਕ ਪਾਵਾਂਗੇ, ਜ਼ਿਆਦਾ ਪਤਲਾ ਨਹੀਂ ਰੱਖਣਾ। ਲਓ ਜੀ ਦੇਖੋ, ਪਾਣੀ ਪਾ ਕੇ ਆਪਾਂ ਨੇ ਪੱਕਣ ਲਈ ਰੱਖ ਦਿੱਤੀ ਸੀ ਤੇ ਹੁਣ ਆਪਣੀ ਸਬਜ਼ੀ ਬਣ ਕੇ ਹੋ ਗਈ ਜੀ ਤਿਆਰ। ਲਓ ਜੀ, ਫਾਈਨਲ ਲੁੱਕ ਆਪਣੀ ਸਬਜ਼ੀ ਦੀ ਬਣ ਗਈ ਹੈ ਜੀ, ਬਹੁਤ ਹੀ ਵਧੀਆ ਲੱਗ ਰਹੀ ਹੈ ਔਰ ਖਾਣ ਨੂੰ ਵੀ ਬੜੀ ਟੇਸਟੀ ਬਣੀ ਹੈ। ਤੁਸੀਂ ਵੀ ਕਮੈਂਟਸ ਕਰਕੇ ਜ਼ਰੂਰ ਦੱਸਿਓ ਜੀ ਮੈਨੂੰ ਵੀ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ, ਔਰ ਜੇ ਵਧੀਆ ਲੱਗੀ ਹੋਈ ਤਾਂ ਲਾਈਕ ਜ਼ਰੂਰ ਕਰ ਦਿਓ ਔਰ ਕਮੈਂਟਸ ਕਰਕੇ ਵੀ ਦੱਸਿਓ ਜ਼ਰੂਰ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ ਤੇ ਹੋਰ ਨਵੀਂ ਰੈਸਪੀ ਦੇ ਨਾਲ। ਪਰਮਾਤਮਾ ਸਾਰਿਆਂ ਦਾ ਭਲਾ ਕਰੇ।